ਅਨੁਗ ਸਐਸਪੀ ਲੁਧਿਆਣਾ ਦੇ ਅਧਿਤੀ ਨਮਨੀ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਉਣ ਵਾਲੇ ਸਮਾਂ ਤਿਹਾਰਾਂ ਦਾ ਸੀਜ਼ਨ ਜਿਥੇ ਕਿ ਜਿਵੇਂ ਕਿ ਪਿਛਲੇ ਦਿਨਾਂ ਤੋਂ ਆਰਾਮ ਨਹੀਂ ਦਾ ਸ਼ੁਰੂਆਤ ਹੋ ਚੁੱਕੀ ਹੈ ਆਉਣ ਵਾਲੇ ਸੀ ਦਿਨਾਂ ਦੇ ਵਿੱਚ ਦੁਸ਼ਹਿਰਾ ਦੀਵਾਲੀ ਕਾਫੀ ਫੈਸਟੀਵਲ ਸੀਜ਼ਨ ਰਹਿੰਦਾ ਹੈ ਸੋ ਇਹ ਤਿਹਾਰਾਂ ਦੇ ਮੱਦੇ ਨਜ਼ਰ ਅਲੱਗ-ਅਲੱਗ ਤਰੀਕੇ ਦਾ ਲਾਰਡ ਆਰਡਰ ਇਸ਼ੂਜ਼ ਆਉਂਦੇ ਨੇ ਜਿੰਨੇ ਵੀ ਖਾਸ ਤੌਰ ਤੇ ਜੋ ਵੀ ਕ੍ਰਿਮੀਨਲ ਐਲੀਮੈਂਟਸ ਨੇ ਮਾੜੇ ਐਲੀਮੈਂਟਸ ਨੇ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਉਹ ਕਿਸੇ ਵੀ ਤਰੀਕੇ ਦੀ ਹੁਲੜਬਾਜ਼ੀ ਚੋਰੀ-ਕਿਚਾਰੀ ਜਾਂ ਕੋਈ ਜੋ ਵੀ ਜੂਆ ਵਗੈਰਾ ਗ੍ਰਿਡ ਤੇ ਹੈ ਕੋਈ ਇਸ ਚੀਜ਼ ਤੋਂ ਬਾਹਰ ਜਉਣ ਤੇ ਦੂਸਰੇ ਜਿਹੜੇ ਚੰਗੇ ਲੋਕ ਨੇ ਜੋ ਫੈਸਟੀਵਲ ਸੀਜ਼ਨ ਦੇ ਵਿੱਚ ਆਪਾਂ ਸਾਰੇ ਪਰਿਵਾਰ ਇਕੱਠੇ ਹੁੰਨੇ ਆ ਇਹਨਾਂ ਤਿਹਾਰਾਂ ਨੂੰ ਮਨਾਉਂਦੇ ਆ ਉਹ ਪੀਸਫੁਲੀ ਆਪਣਾ ਤਿਹਾੜ ਮਨਾ ਸਕਣ ਰਾਤ ਦਿਰਾਤੀ ਬਾਹਰ ਆ ਸਕਣ ਸੋ ਇਸ ਚੀਜ਼ ਦੇ ਮੱਦੇਨਜ਼ਰ ਮਾਨਯੋਗ ਐਸਐਸਪੀ ਸਾਹਿਬ ਵੀ ਦੇ ਹੁਕਮਾਂ ਦੇ ਅਲੱਗ-ਅਲੱਗ ਇਰੀਏ ਦੇ ਵਿੱਚ ਪੀਸੀਆਰ ਮੋਟਰਸਾਈਕਲ ਇਸ ਤੋਂ ਇਲਾਵਾ ਸਾਡੀ ਗਸ਼ਤ ਪਾਰਟੀਆਂ ਸ਼ਾਮ ਵੇਲੇ ਵੀ ਰਾਤ ਵੇਲੇ ਵੀ ਕੱਢੀਆਂ ਜਾਂਦੀਆਂ ਨੇ ਜੋ ਸ਼ਹਿਰ ਦੇ ਪੂਰੀ ਸਬਡਿਵੀਜ਼ਨ ਦੇ ਹੋਰ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਹਰ ਨੁੱਕਰ ਤੇ ਉਹਨਾਂ ਵੱਲੋਂ ਗਸ਼ਤ ਪਾਰਟੀਆਂ ਵੱਲੋਂ ਧਿਆਨ ਰੱਖਿਆ ਜਾਂਦਾ ਹੈ ਇਹ ਕੋਈ ਵੀ ਕ੍ਰਿਮੀਨਲ ਐਲੀਮੈਂਟ ਹੈ ਇਹ ਜੋ ਮਿਲਦਾ ਹੋ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊ। ਦੂਸਰਾ ਕੁਝ ਕਸਬਿਆਂ ਦੇ ਵਿੱਚ ਇਸ ਦੌਰਾਨ ਟ੍ਰੈਫਿਕ ਦੀ ਵੀ ਸਮੱਸਿਆ ਹੁੰਦੀ ਆ। ਸੋ ਮੈਂ ਸਾਰੇ ਜਿਹੜੇ ਸਾਡੇ ਦੁਕਾਨਦਾਰ ਵੀਰ ਨੇ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰੂੰਗਾ ਕਿ ਤੁਸੀਂ ਆਪਣੀ ਦੁਕਾਨਦਾਰੀ ਕਰੋ ਬਟ ਕਿਤੇ ਵੀ ਰਸਤਾ ਨਾ ਰੋਪੋ। ਤੁਹਾਡੀਆਂ ਰੇੜੀਆਂ ਜਾਂ ਤੁਹਾਡੀਆਂ ਦੁਕਾਨਾਂ ਤੁਹਾਡੀ ਦੁਕਾਨ ਤੋਂ ਬਾਹਰ ਨਾ ਆਉਣ ਜੀ ਪਬਲਿਕ ਦੇ ਵਿੱਚ ਤਾਂ ਕਿ ਜੋ ਪਬਲਿਕ ਮੂਵਮੈਂਟ ਆ ਉਸ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਵਿਘਨ ਨਾ ਪਵੇ। ਬਾਕੀ ਮੈਂ ਸਾਰੇ ਜਿੰਨੇ ਰਹਿਣ ਵਾਲੇ ਸਾਰਿਆਂ ਨੂੰ ਅਡਵਾਂਸ ਦੇ ਵਿੱਚ ਇਹਨਾਂ ਤਿਹਾਰਾਂ ਦੀਆਂ ਬਤਾਈਆਂ ਦੇਣਾ ਤੇ ਤਾਂ ਕਿ ਹਰ ਬੰਦਾ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਇਹਨਾਂ ਤੇ ਹਰ ਨੂੰ ਮਨਾ ਸਕੀ। ਸਰ ਪਿੰਡوں ਤੇ ਹਰਜਰ ਦਾ ਪਿੰਡ ਹੈ ਤੇ ਮਨਾ ਦਾ ਦੌਰ ਚੱਲ ਗਿਆ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੁਝ ਵੇਸਪੈਂਟ ਹੋਣਗੇ ਤੁਹਾਡੇ ਬੈਠਾ ਤੇ ਉਹਨਾਂ ਇੱਕ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ। ਸਾਡੇ ਜੀ ਜੋ ਦਾਖਾ ਸਬਡਿਵੀਜ਼ਨ ਕੋਲੇ ਸਬਡਿਵੀਜ਼ਨ ਇਹਦੇ ਉੱਤੇ ਸਾਨੂੰ ਤਿੰਨ ਵੱਡੇ ਬਲਾਕ ਇਹਨਾਂ ਵਿੱਚ ਬਲਾਕ ਸਦਮਾਬੇਟ ਬਲਾਕ ਸਦਾਰ ਬਲਾਕ ਪੱਥੋਵਾਲ ਅਕੋਵਾਲ ਬਾਕੀ ਕੁਝ ਪਿੰਡ ਬਲਾਕ ਲੁਧਿਆਣਾ ਵਨ ਤੇ ਬਲਾਕ ਡੇਲੋ ਦੇ ਵੀ ਹੁੰਦੇ ਆ ਸੋ ਇਹਨਾਂ ਪਿੰਡਾਂ ਦੇ ਵਿੱਚ ਕਰੀਬ 100 ਦੇ ਕਰੀਬ ਪੰਚਾਇਤਾਂ ਨੇ ਇਹਨਾਂ ਦੀ ਜੋ ਨੋਮੀਨੇਸ਼ਨ ਆ ਉਹ ਕੱਲ੍ਹ ਤੱਕ ਖਤਮ ਹੋ ਗਈ ਹੈ ਕਿਉਂਕਿ ਬਿਲਕੁਲ ਪੀਸਫੁਲ ਕਿਸੇ ਵੀ ਤਰੀਕੇ ਦੀ ਕੋਈ ਵੀ ਸਮੱਸਿਆ ਰਹਿਤ ਰਹੀ ਹੈ ਅੱਜ ਇਹਨਾਂ ਤੇ ਜੋ ਨੋਮੀਨੇਸ਼ਨ ਭਰੀਆਂ ਨੇ ਇਹਨਾਂ ਨੂੰ ਜੋ ਸੰਬੰਧਿਤ ਆਰਓ ਯਰੋ ਸੀਓ ਸਾਹਿਬਾਨ ਨੇ ਉਹਨਾਂ ਨੂੰ ਵਿਚਾਰ ਰਹੇ ਆ ਕਿ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ ਪਾਈ ਸੋ ਹਜੇ ਤੱਕ ਜਿਹੜਾ ਇਲੈਕਸ਼ਨ ਦਾ ਤਿਹਾਰ ਚੱਲ ਰਿਹਾ ਹੈ ਬਿਲਕੁਲ ਪੀਸਫੁਲ ਚੱਲ ਰਿਹਾ ਹੈ ਬਿਲਕੁਲ ਸ਼ਾਂਤ ਨਹੀਂ ਹੈ ਸਾਡੇ ਸਾਰੇ ਐਸਟੀਯੂ ਸਿਪਾਹਾਂ ਜੋ ਵੀ ਫੋਰਸ ਭਲਾਈ ਗਈ ਹੈ ਉਹ ਬਿਲਕੁਲ ਤਣਾਤ ਹੈ ਬਾਕੀ ਅਸੀਂ ਵੀ ਆਰ ਹੋਪਫੁਲ ਕਿ ਜੋ 15 ਨੂੰ ਇਲੈਕਸ਼ਨ ਹੋਣੇ ਨੇ ਉਹ ਵੀ ਬਿਲਕੁਲ ਪੀਸਫੁਲ ਰਹਿਣਗੇ ਸਾਡੀ ਪੁਲਿਸ ਜੋ ਬਾਹਰੋਂ ਵੀ ਫੋਰਸ ਆਈ ਹੈ ਪੂਰੀ ਪੱਗਾਂ ਭਾਰ ਲਾਕਡਾਊਨ ਵਾਸਤੇ ਜਿੰਨਾਂ ਸਾਡੇ ਕੋਲ ਨਾਕਾ ਬੰਦੀ ਗਸ਼ਤ ਪਾਣੀ ਕੱਢੀ ਜਾਂਦੀਆਂ ਨੇ ਸੋ ਇਹ ਇਲੈਕਸ਼ਨਾਂ ਨੂੰ ਬਿਲਕੁਲ ਟਰਾਂਸਪੇਰੈਂਟ ਬਿਲਕੁਲ ਬਕੂਬੀ ਐਸ ਪਰ ਡਾਇਰੈਕਸ਼ਨਸ ਆਫ ਸਟੇਟ ਇਲੈਕਸ਼ਨ ਕਮਿਸ਼ਨ ਇਹਨਾਂ ਸਾਰੇ ਇਲੈਕਸ਼ਨ ਨੂੰ ਕਰਵਾਇਆ ਜਾ ਰਿਹਾ ਸਰ ਅਸਲਾਧਾਰਕਾਂ ਨੂੰ ਜਮ੍ਹਾਂ ਦੇਣੇ ਸਮਝਾਈਏ ਜਮ੍ਹਾਂ ਮੈਂ ਹੀ ਇਸ ਦੇਸ਼ ਦੇਣਾ ਚਾਹੁੰਗਾ ਕਿ ਇਸ ਦੇ ਦੌਰਾਨ ਕਈ ਪਰ ਵਾਇਲੈਂਸ ਦੇ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਸੋ ਵੱਧ ਤੋਂ ਵੱਧ ਲੋਕ ਇਸ ਅਸਲੇ ਨੂੰ ਆਪਣੀ ਮਰਜ਼ੀ ਨਾਲ ਜਮ੍ਹਾਂ ਕਰਾਉਣ ਬਾਕੀ ਸਕ੍ਰੀਨਿੰਗ ਕਮੇਟੀ ਵੀ ਡੀਸਾ ਵੱਲੋਂ ਗਠਿਤ ਕੀਤੀ ਗਈ ਹੈ ਸੋ ਸਕ੍ਰੀਨਿੰਗ ਕਮੇਟੀ ਦੇ ਮਤਾਵਿਕ ਵੀ ਜੋ ਹੁਕਮ ਆਉਣਗੇ ਉਹਨਾਂ ਦੇ ਮਤਾਵਿਕ ਅਸਲਾਧਾਰਕਾਂ ਨੂੰ ਜਮ੍ਹਾਂ ਕਰਵਾਉਣ ਦੀ ਹਦਾਇਤ ਦਿੱਤੀ ਜਾ ਰਹੀ ਹੈ ਠੀਕ ਠੀਕ ਧੰਨਵਾਦ ਥੈਂਕ ਯੂ